ਜੈ ਸ਼੍ਰੀ ਰਾਮ, ਭਾਰਤ ਮਾਤਾ ਦੀ ਜੈ। ਭਰਾਵੋ, ਤੁਹਾਨੂੰ ਪਤਾ ਹੀ ਆ, ਕਈ ਦਿਨ ਤੋਂ ਮੁੱਦਾ ਉੱਠਿਆ ਹੋਇਆ, ਜਿਹੜੀ SARABJIT KAUR ਆ, ਕਪੂਰਥਲਾ ਦੀ ਰਹਿਣ ਵਾਲੀ ਸੀ, ਉਹ PAKISTAN ਵਿੱਚ ਜਥੇ ਨਾਲ ਗਈ ਸੀ ਸਾਡੇ ਜਥੇਦਾਰ ਸਾਹਿਬ ਗੜਗੱਜ ਸਾਹਿਬ ਨਾਲ, ਅਤੇ ਉਸ ਤੋਂ ਬਾਅਦ ਉਹ ਵਾਪਸ ਭਾਰਤ ਨਹੀਂ ਲੌਟੀ, ਉੱਥੇ ਹੀ ਰਹਿ ਪਈ। ਸਭ ਤੋਂ ਪਹਿਲਾਂ ਮੈਂ ਕਸੂਰ ਗਿਣੂੰਗਾ ਜਥੇਦਾਰ ਗੜਗੱਜ ਸਾਹਿਬ ਦਾ, ਕਿਉਂਕਿ ਇਹਨਾਂ ਨੂੰ ਆਪਣਾ ਜਦੋਂ ਜੱਥਾ ਆਪਾਂ ਨਾਲ ਲੈ ਕੇ ਗਏ ਆ, ਉੱਥੇ ਆਪਾਂ ਨੂੰ ਗਿਣਤੀ ਕਰਨੀ ਚਾਹੀਦੀ, ਭਾਈ ਸਾਡੇ ਸਾਰੇ ਪਰਿਵਾਰ ਦੇ ਮੈਂਬਰ, ਜਥੇ ਦੇ ਮੈਂਬਰ ਆ ਗਏ ਨੇ ਕਿ ਨਹੀਂ ਆਏ, ਜਿਹੜਾ ਕੋਈ ਰਹਿ ਗਿਆ ਉਹਨੂੰ ਬੁਲਾਓ ਭਾਈ, ਆਪਾਂ ਨਾਲ ਲੈ ਆਈਏ। ਇਹਨਾਂ ਨੇ ਅਣਗੌਲੀ ਕੀਤੀ ਆ। ਉਸ ਤੋਂ ਬਾਅਦ ਜਿਹੜੀ ਐਸ ਜੀ ਪੀ ਸੀ ਮੈਂਬਰ ਆ ਕਪੂਰਥਲਾ ਦੀ, ਸੁਲਤਾਨਪੁਰ ਲੋਧੀ ਸਾਹਿਬ ਦੀ, ਉਹਨੇ ਰਿਕਮੈਂਡੇਸ਼ਨ ਕੀਤੀ ਵੀਜ਼ੇ ਦੀ, ਤਾਂ ਲੱਗਿਆ। ਫਿਰ ਥੱਲੇ ਨੰਬਰਦਾਰ, ਪਿੰਡ ਦਾ ਸਰਪੰਚ ਜਾਂ ਆਪਣਾ ਪੁਲਿਸ ਵੈਰੀਫਿਕੇਸ਼ਨ ਮੁਨਸ਼ੀ, S H O, D S P, S P, S ਇਹ ਕਿੱਥੇ ਸੀ? ਇਹਨਾਂ ਨੇ ਕੋਈ ਜਾਂਚ ਨਹੀਂ ਕੀਤੀ ਕਿੰਨੇ ਇਹਦੇ ਤੇ ਪਰਚੇ ਸੀ, ਕੀ ਇਹ ਮਨਜ਼ੂਰੀ ਲੈ ਕੇ ਗਈ ਅਦਾਲਤ ਤੋਂ, ਜਿਹੜੇ ਅੱਜ ਅੰਡਰ ਟਰਾਇਲ ਚੱਲਦੇ ਪਏ ਨੇ ਪਰਚੇ। ਫਿਰ ਉਸ ਤੋਂ ਬਾਅਦ ਇਹ ਉੱਥੇ ਰਹਿਣ ਲੱਗ ਗਈ। ਫਿਰ ਇਹ ਆਪਣੇ ਆਪ ਨੂੰ ਕਹਿੰਦੀ ਹੈ ਮੈਂ ਨੌ ਸਾਲ ਤੋਂ ਉਹ ਜਿਹੜਾ ਮੁਗਲ ਦੀ ਔਲਾਦ ਆ, ਗੰਦੀ ਔਲਾਦ ਮੁਸਲਮਾਨ ਨਾਲ ਰਹਿਣ ਲੱਗ ਗਈ। ਉਹ ਵੀ ਇੱਕ ਇਹਨਾਂ ਨੇ ਨਾਟਕ, ਮੈਨੂੰ ਲੱਗਦਾ ਜੋ ਮੈਂ ਦੇਖਦਾ ਪਿਆ, ਨਾਟਕ ਰਚਿਆ, ਕਿਉਂਕਿ ਉਹ ਨੌ ਸਾਲ ਤੋਂ ਮੈਨੂੰ ਲੱਗਦਾ ਵੀ ਉਹ I S I ਦੇ ਝਾਂਸੇ ਵਿੱਚ ਸੀ, ਲੇਕਿਨ ਕਪੂਰਥਲਾ ਪੁਲਿਸ ਨੂੰ ਪਤਾ ਹੀ ਨਹੀਂ ਲੱਗਿਆ। ਫਿਰ ਇਹਦਾ ਪਰਿਵਾਰਕ ਵੀ ਰੌਲਾ ਚੱਲਦਾ ਪਿਆ। ਫਿਰ ਇਹਦੇ ਦੋ ਕਹਿੰਦੇ ਬੱਚੇ ਆ, ਇਹਦਾ ਉੱਨੀ ਸੌ ਚੁਰਾਨਵੇਂ 'ਚ ਵਿਆਹ ਹੋਇਆ। ਫਿਰ ਇਹ ਜਿਹੜਾ ਨੰਬਰਦਾਰ ਉਹ ਬੜਾ ਬਕਵਾਸ ਕਰਦਾ ਪਿਆ ਜੀ, ਬਹੁਤ ਅੱਛਾ ਸੀ ਜੀ ਪਰਿਵਾਰ, ਜੇ ਉਹ ਪਰਿਵਾਰ ਅੱਛਾ ਸੀ, ਪਰ ਇਹ ਤਾਂ ਨਹੀਂ ਅੱਛੀ ਸੀ, ਇਹ ਤਾਂ ਨੌ ਸਾਲ ਤੋਂ ਦੇਸ਼ ਦੀ ਸੁਰੱਖਿਆ ਲੀਕ ਕਰ ਰਹੀ ਸੀ। ਪਹਿਲਾਂ ਵੀ ਕਹਿੰਦੇ ਪਤਾ ਨਹੀਂ PAKISTAN ਜਾ ਕੇ ਆਈ ਆ, ਹੁਣ ਦੁਬਾਰਾ ਗਈ। ਹੁਣ ਨਵੀਂ ਤਾਜ਼ਾ ਅੱਜ ਸੂਚਨਾ ਆਈ ਆ ਕਿ ਲਾਹੌਰ ਹਾਈ ਕੋਰਟ ਨੇ ਕਹਿਤਾ ਵੀ ਉਹਨੂੰ SARABJIT KAUR ਨੂੰ ਤੰਗ ਨਾ ਕਰੋ। ਇਹਦਾ ਮਤਲਬ ਪਿੱਛੇ ਬਹੁਤ ਵੱਡੀ ਸਾਜ਼ਿਸ਼ ਆ। ਪਹਿਲਾਂ ਭਾਰਤ ਵਿੱਚ ਰਹਿ ਕੇ ਸਾਜ਼ਿਸ਼ ਰਚ ਰਹੀ ਸੀ ਭਾਰਤ ਦੇ ਖਿਲਾਫ ਹੀ, PAKISTAN ਨਾਲ ਜੱਫੀਆਂ ਪਾ ਰਹੀ ਸੀ। ਉਸ ਤੋਂ ਬਾਅਦ ਹੁਣ ਹਾਈ ਕੋਰਟ ਆ ਗਈ ਲਾਹੌਰ ਦੀ। ਇਹ ਵੀ ਬੜੀ ਮੰਦਭਾਗੀ ਮੰਦਭਾਗੀ ਗੱਲ ਆ, ਕਿਉਂਕਿ ਕਿੱਥੋਂ ਕਿੱਥੋਂ ਆ ਕੇ ਗੱਲਾਂ ਚੱਲ ਰਹੀਆਂ। ਕੀ ਐਡੀ ਵੱਡੀ ਕਿਹੜੀ ਸੀ ਇਹ ਜੀ, ਇੱਕ ਆਮ ਘਰੇਲੂ ਜਨਾਨੀ ਸੀ। ਘਰੇਲੂ ਜਨਾਨੀ ਦੇ ਐਡੇ ਸ- ਜਿਹੜੇ ਸੰਪਰਕ ਨਹੀਂ ਹੋ ਸਕਦੇ। ਇਹ ਪੈਸਿਆਂ ਨਾਲ ਵਿਕੀ ਵਿਕੀ ਗਈ ਆ ਮੈਨੂੰ ਲੱਗਦਾ। ਇਹਦੀ ਐਨ ਆਈ ਏ ਜਾਂਚ ਕਰੇ SARABJIT KAUR ਦੀ, ਪਰਿਵਾਰ ਦੀ ਵੀ ਤੇ ਆਪਣਾ ਵੀ ਪੈਸੇ ਕਿੱਥੋਂ ਆ ਰਹੇ ਸੀ, ਖਾਤਾ ਕਿਵੇਂ ਸੀ, ਜਿਹੜੀ ਪੁਲਿਸ ਨੇ ਵੈਰੀਫਿਕੇਸ਼ਨ ਦਿੱਤੀਆਂ ਕਿਵੇਂ ਦਿੱਤੀਆਂ, ਉਹ ਵੀ NIA ਜਾਂਚ ਕਰੇ। ਜਿਹੜਾ ਵੀ ਕੋਈ ਇਹਦੇ ਵਿੱਚ ਦੋਸ਼ੀ ਪਾਇਆ ਜਾਂਦਾ, ਉਹਦੇ ਖਿਲਾਫ ਐਕਸ਼ਨ ਲਿਆ ਜਾਵੇ, ਤਾਂ ਕਿ ਅੱਗੇ ਤੋਂ ਜਿਵੇਂ ਹੁਣ ਐਸਜੀਪੀਸੀ ਕਹਿੰਦੇ ਜੀ ਇਕੱਲੀ ਲੇਡੀ ਨੂੰ ਅਸੀਂ ਲੈ ਕੇ ਜਾਵਾਂਗੇ। ਪਹਿਲਾਂ ਤੁਹਾਡਾ ਕੀ ਹੋਇਆ ਸੀ? ਪਹਿਲਾਂ ਤੁਸੀਂ ਅੱਤਵਾਦੀਆਂ ਨਾਲ ਜੱਫੀਆਂ ਪਾਉਂਦੇ ਹੋ, ਅੱਤਵਾਦੀਆਂ ਦੇ ਪੈਸੇ ਨੇ ਦੇ ਕੇ ਵਕੀਲਾਂ ਨੂੰ ਮਾਫ ਕਰਾਉਣ ਫਿਰਦੇ ਬੰਦੀ ਸਿੰਘਾਂ ਨੂੰ। ਹੁਣ ਇਹਨੂੰ ਲਿਆਓ ਜੇ ਲੈ ਕੇ ਆਉਣੇ ਆ। ਮੈਂ ਤਾਂ ਬੋਲਣਾ ਨਹੀਂ ਸੀਗਾ, ਜੇ ਤੁਹਾਡੇ ਦਮ ਆ ਤਾਂ ਲੈ ਕੇ ਆਉਂਦੇ ਜਾ ਕੇ। ਮੈਂ ਰਾਜਾ ਰਾਜ ਸਿੰਘ ਨਿਹੰਗ ਸਿੰਘ ਨੂੰ ਵੀ ਕਹੂੰਗਾ ਬਈ ਹੁਣ ਜਾ ਹੁਣ ਪਾਕਿਸਤਾਨ, ਹੁਣ ਪਾਕਿਸਤਾਨ ਤੋਂ ਤੁਸੀਂ ਕੀ ਜਾਣਾ, ਤੁਸੀਂ ਉੱਥੇ ਮੋਰਚਾ ਲਾ ਕੇ ਬਹਿ ਗਏ। ਜਿਹੜਾ ਤੁਹਾਨੂੰ ਫੰਡਿੰਗ ਦਿੰਦਾ ਉਹ ਤੁਹਾਨੂੰ ਚੰਗਾ ਲੱਗਦਾ। ਲਿਆਓ, ਜੇ ਮੈਂ ਤੁਹਾਨੂੰ ਸਾਰੇ ਨਿਹੰਗ ਸਿੰਘਾਂ ਨੂੰ ਕਹਿਣਾ, ਜੇ ਤੁਸੀਂ ਸੱਚੇ ਹੋ ਤਾਂ ਲੈ ਕੇ ਆਓ, ਨਹੀਂ ਆਪਣਾ ਵਾਹਿਗੁਰੂ ਵਾਹਿਗੁਰੂ ਜਾਪ ਕਰੋ ਪੰਜਾਬ 'ਚ ਰਹਿ ਕੇ, ਕਿਸੇ ਦੇ ਖਿਲਾਫ ਬੋਲਣ ਦੀ ਲੋੜ ਨਹੀਂ। ਕੌਣ ਕੀ ਕਰਦਾ ਨਹੀਂ ਕਰਦਾ, ਤੁਸੀਂ ਜੇ ਨਿਹੰਗ ਸਿੰਘ ਅਸਲੀ ਬਣਨਾ, ਨਹੀਂ ਮੈਂ ਤੁਹਾਨੂੰ ਨਕਲੀ ਕਹੂੰਗਾ। ਇਹ ਜਿਹੜੀ ਇਹ ਜਿਹੜਾ ਸਰ ਇਹ ਜਿਹੜੀ SARABJIT KAUR ਆ, ਇਹਦੇ ਦੋ ਬੱਚੇ ਆ, ਲਵਜੋਤ ਤੇ ਨਵਜੋਤ ਸਿੰਘ। ਉਹ ਵੀ ਉਹਨਾਂ ਤੇ ਵੀ ਛੇ ਸੱਤ ਉਹਦੇ ਤੇ ਪਰਚੇ ਆ, ਤਿੰਨ ਇਹਦੇ ਤੇ ਪਰਚੇ ਸੀ। ਲੇਕਿਨ ਇਹ ਬੜਾ ਇੱਕ ਗੰਭੀਰ ਵਿਸ਼ਾ ਵਾ। ਮੈਂ ਪੰਜਾਬ ਦੇ ਡੀਜੀਪੀ ਸਾਹਿਬ ਨੂੰ ਕਹੂੰਗਾ ਵੀ ਜਿਹੜੀਆਂ ਗੱਲਾਂ ਲੋਕ ਇੰਸਟਾਗ੍ਰਾਮ ਤੇ, ਫੇਸਬੁੱਕ ਤੇ ਜਾਂ WhatsApp ਰਾਹੀਂ ਗੱਲਾਂ ਕਰਦੇ ਆ, ਸਾਰੇ ਆਪ ਜੀ ਦੇਖੋ, ਇੰਟੈਲੀਜੈਂਸ ਨੂੰ ਡਿਊਟੀਆਂ ਲਾਓ ਵੀ ਕਿਹੜਾ ਗੱਦਾਰ ਆ। ਮੈਂ ਤਾਂ ਸ਼੍ਰੀਨਗਰ ਜਾ ਕੇ ਕਿਹਾ ਸੀ ਵੀ ਜਿਹੜੇ ਭਾਰਤ ਦੇ ਗੱਦਾਰ ਆ ਉਹਨਾਂ ਨੂੰ ਮਿੱਟੀ 'ਚ ਮਿਲਾ ਦਿਓ, ਲੇਕਿਨ ਸਾਡੇ ਲੋਕਾਂ ਸੁਣਦਾ ਹੀ ਕੋਈ ਨਹੀਂ। ਅਗਲਾ ਤਾਂ ਬੇਵਕੂਫ ਹੈਗਾ ਯਾਰ ਮੰਡ। ਜਿਵੇਂ ਧਨਿੰਦਰ ਸ਼ਾਸਤਰੀ ਕਹਿੰਦੇ ਵੀ ਬਗੇਸ਼ਵਰ ਧਾਮ ਵਾਲੇ ਪਾਗਲ ਨੇ। ਮੈਂ ਉਹਨਾਂ ਨੂੰ ਧਨਿੰਦਰ ਸ਼ਾਸਤਰੀ ਨੂੰ ਕੀ ਕਹਿੰਦਾ, ਮੈਂ ਮਹਾ ਪਾਗਲ ਹਾਂ, ਕਿਉਂਕਿ ਦੇਸ਼ ਦੀ ਗੱਲ ਕਰਨੀ ਹੈ। ਜਿਹੜਾ ਦੇਸ਼ ਦੀ ਗੱਲ ਕਰੂਗਾ, ਆਪਣੇ ਘਰ ਦੀ ਗੱਲ ਨਹੀਂ ਕਰੂਗਾ, ਉਹ ਪਾਗਲ ਹੀ ਹੋਊਗਾ। ਜਿਹੜਾ ਘਰ ਦੀ ਗੱਲ ਕਰੂਗਾ, ਪੈਸੇ ਲਿਆਊਗਾ, ਬੜਾ ਅੱਛਾ ਬੰਦਾ ਇਹ। ਸਾਨੂੰ ਅੱਛਾ ਕਿਹਨੇ ਕਹਿਣਾ, ਸਾਨੂੰ ਤਾਂ ਬੁਰਾ ਹੀ ਕਹਿਣਾ ਸਾਰੇ। ਇੱਕ ਨਾ ਇਹਦੀਆਂ ਮੈਨੂੰ ਪਤਾ ਲੱਗਿਆ ਵੀ ਇਹਦੀਆਂ ਪੰਜ ਛੇ ਆਈਡੀਆਂ ਬਣਾਈਆਂ ਹੋਈਆਂ ਨੇ, ਜਿਹਦੇ ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਲਾਹੌਰ ਨਿਵਾਸੀ, ਇਹਦੇ ਸਾਰੀਆਂ ਜਾਂਚ ਕਰੇ ਪੁਲਿਸ ਆਈਡੀ। ਉਸ ਤੋਂ ਬਾਅਦ ਇੱਕ ਮੁਸਲਮਾਨ ਨਾਲ ਇਹ ਚੈਟ ਕਰਦੀ ਪਈ ਆ, ਵੀਡੀਓ ਕਾਲ ਕਰਦੀ ਪਈ ਆ। ਇੱਕ ਆਹ ਤੁਹਾਨੂੰ ਦਿਖਾਨਾ ਮੈਂ, ਦਿਖਾਈ ਵੀ ਆਈਡੀ। ਆਹ ਦੇਖੋ, ਆਹ SARABJIT KAUR ਆ, ਪਛਾਣ ਲਓ, ਫੇਰ ਨਾ ਕਹੋ ਮੰਡ ਗਲਤ ਗੱਲ ਕਰਦਾ ਪਿਆ। ਇਹ ਕਿਵੇਂ ਗੱਲ ਕਰ ਰਹੀ ਹੈ? ਇਹ ਆਪਣੇ ਘਰ ਵਾਲੇ ਦਾ ਤਲਾਕ ਦੇ ਕੇ ਭੱਜ ਭੱਜ ਗਈ ਪਾਕਿਸਤਾਨ 'ਚ। ਆ ਮੁੱਲੇ ਤੁਹਾਨੂੰ ਇਹਨੂੰ ਆ ਚੰਗਾ ਲੱਗਦਾ ਸੀ ਇਹਨੂੰ। ਇਹ ਬਾਬਰ ਦੀ ਗੰਦੀ ਔਲਾਦ ਆ ਪਾਕਿਸਤਾਨ I S I ਵਾਲੇ। ਇਹ ਸਾਡੀਆਂ ਮਾਵਾਂ ਭੈਣਾਂ ਭੈਣਾਂ ਨੂੰ, ਧੀਆਂ ਨੂੰ ਵਰਗਲਾਉਂਦੇ ਆ ਪਾਕਿਸਤਾਨੀ ਪੰਜਾਬੀ ਭਾਰਤ ਵਾਲਿਆਂ ਨੂੰ। ਇਹਨਾਂ ਤੋਂ I S I ਤੋਂ ਬਚੋ। ਉਸ ਤੋਂ ਬਾਅਦ ਮੈਂ ਆਹ ਦੇਖੋ, SARABJIT KAUR ਦੇ ਗੱਡੀ 'ਚ ਉਤਰਦੀ ਆ, ਨਾਲ ਹੀ ਇਹਦੇ ਬੱਚੇ ਇਹਨੂੰ ਕੁੱਟਦੇ ਪਏ ਆ।
ਇਹ ਸਿੱਖੀ ਦੇ ਨਾਂ ਤੇ ਕਲੰਕ ਆ। ਮੈਂ ਜਥੇਦਾਰ ਸਾਹਿਬ, ਜੇ ਤੁਸੀਂ ਆਪਣੀ ਚਮੜੀ ਬਚਾਉਣੀ ਹੈ ਜਥੇਦਾਰ ਸਾਹਿਬ, ਇਹਨੂੰ ਤੇ ਇਹਦੇ ਪਰਿਵਾਰ ਨੂੰ ਸਿੱਖ ਪੰਥ ਚੋਂ ਕੱਢ ਦਿਓ। ਬਈ ਬੋਲੋ ਵੀ ਇਹਦੀ I S I ਜਿਹੜੀ ਹੈਗੀ AJENT ਆ, ਇਹ ਇਹਦੀ ਜਾਂਚ ਕਰੋ। ਅੱਗੇ ਵਾਸਤੇ ਵੀ ਮੈਂ ਭਾਰਤ ਸਰਕਾਰ ਨੂੰ ਕਹਿਣਾ ਕਹਿਣਾ ਚਾਹੁੰਦਾ ਵਾਂ ਵੀ ਜਿਹੜੇ ਤੁਸੀਂ ਵੀਜ਼ੇ ਰੋਕੇ ਸੀ ਨਾ, ਬਹੁਤ ਵਧੀਆ ਕੀਤਾ ਸੀ ਵੀ PAKISTAN ਦੇ ਜਿਹੜੇ ਇਹਨਾਂ ਨੇ ਧੱਕੇ ਨਾਲ ਐਸ ਜੀ ਪੀ ਸੀ ਨੇ ਰੌਲਾ ਪਾ ਕੇ ਖਲਵਾਏ ਆ, ਤਾਂ ਆਹ ਹਾਲ ਹੋਇਆ। ਸਿੱਖ ਪੰਥ ਦੀ ਬਦਨਾਮੀ ਹੋਈ ਆ। ਸਿੱਖ ਤਾਂ ਕਦੇ ਝੁਕਦਾ ਹੀ ਨਹੀਂ ਹੈਗਾ, ਲੇਕਿਨ ਇਹ ਠੀਕ ਨਹੀਂ ਹੈਗੇ। ਮੈਂ ਇਹ ਡਾਈਵੋਰਸ ਹੀ ਹੈਗੀ ਹੈ, ਤਲਾਕ ਦਿੱਤਾ ਨਹੀਂ ਦਿੱਤਾ, ਮੱਲੀ ਸਾਹਿਬ ਆਖੋ ਕੈਨੇਡਾ ਬੈਠੇ ਆ। ਇਹ ਬਦ ਚੱਲਣ ਔਰਤ ਸੀ। ਇਸ ਕਰਕੇ ਜਿਹੜਾ ਵੀ ਇਹਦਾ ਇੱਥੋਂ ਦਾ ਹਿਸਾਬ ਕਿਤਾਬ NIA ਜਾਂਚ ਕਰੇ, ਜਿਹੜਾ ਵੀ ਕੋਈ ਪੁਲਿਸ ਦੋਸ਼ੀ ਆ ਉਹਦੇ ਖਿਲਾਫ ਐਫ I R ਦਰਜ ਹੋਵੇ। ਮੈਂ ਭਾਰਤ ਦੇ ਪ੍ਰਧਾਨ ਮੰਤਰੀ ਜੀ ਅਤੇ ਦੇਸ਼ ਦੇ ਗ੍ਰਹਿ ਮੰਤਰੀ ਜੀ ਨੂੰ ਹੱਥ ਜੋੜ ਬੇਨਤੀ ਕਰਦਾ ਵਾਂ, ਜਿਹੜੇ ਵੀ ਭਾਰਤ ਵਿੱਚ ਗੱਦਾਰ ਬੈਠੇ ਆ ਅਤੇ ਇਹ ਗੱਦਾਰਨੀ ਜਿਹੜੀ SARABJIT KAUR ਆ, ਇਹਦੇ ਖਿਲਾਫ ਵੀ ਇੱਥੇ ਵੀ ਪਰਚਾ ਦਰਜ ਕਰੋ ਅਤੇ ਹੋਰ ਜਿਹੜੇ ਗੱਦਾਰ ਆ ਭਾਰਤ ਵਿੱਚ ਮੁਸਲਮਾਨ, ਜਿਵੇਂ ਬੰਬ ਧਮਾਕੇ ਬਣਾ ਕੇ ਡਾਕਟਰ ਫੇਕਦੇ ਪਏ ਆ, ਦਿੱਲੀ ਬੰਬ ਧਮਾਕੇ ਹੋ ਗਏ, ਬੜਾ ਦੁੱਖ ਲੱਗਦਾ, ਕਦੇ ਸ਼੍ਰੀਨਗਰ ਤੋਂ ਪਕੜੇ ਜਾ ਰਹੇ ਆ। ਜੋ ਵੀ ਕਿਸੇ ਵੀ ਧਰਮ ਦਾ ਗੱਦਾਰ ਆ ਉਹਨੂੰ ਫੜੋ ਤਾਂ ਕਿ ਸਾਡੇ ਦੇਸ਼ ਵਿੱਚ ਸੁੱਖ ਸ਼ਾਂਤੀ ਰਹੇ, ਸਾਡੇ ਦੇਸ਼ ਦਾ ਭਲਾ ਹੋ ਸਕੇ। ਜਿਹੜੇ ਵੀ I S I ਨਾਲ ਟੱਚ 'ਚ ਨੇ ਉਹਨਾਂ ਦੇ ਖਿਲਾਫ ਯੂ ਏ ਪੀ ਏ ਦੇ ਐਕਟ ਲਾ ਕੇ ਉਹਨਾਂ ਨੂੰ ਜੇਲ੍ਹ 'ਚ ਬੰਦ ਕੀਤਾ ਜਾਵੇ। ਧੰਨਵਾਦ।